ਕਾਂਗਰਸ ਵੱਲੋਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਨਿਯੋਤਾ ਠੁਕਰਾ ਦਿੱਤਾ ਗਿਆ ਹੈ, ਪਰ ਕੁਰਾਲੀ ਦੇ ਸੀਨੀਅਰ ਕਾਂਗਰਸੀ ਆਗੂ ਵੱਲੋਂ ਕਿਹਾ ਗਿਆ ਹੈ ਕਿ ਚਾਹੇ ਹਾਈ ਕਮਾਂਡ ਵੱਲੋਂ ਕੁਝ ਵੀ ਕਿਹਾ ਗਿਆ ਹੋਵੇ, ਪਰ ਉਹਨਾਂ ਦੇ ਦੋਸਤ ਮਿੱਤਰ ਅਯੋਧਿਆ ਜ਼ਰੂਰ ਜਾਣਗੇ।
ਆਇਆ, ਬਟ ਅਸੀਂ ਕੁਰਾਲੀ ਸ਼ਹਿਰ ਦੇ ਵਿੱਚ ਇਹ 20 ਤਰੀਕ ਨੂੰ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿਸਤਾਰ ਲਈ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਪੂਰੇ ਸ਼ਹਿਰ 'ਤੇ।
ਗੌਤਮ ਸਾਹਿਬ, ਕੀ ਲੱਗਦਾ ਹੈ ਹਾਈ ਕਮਾਂਡ ਵੱਲੋਂ ਕਿਉਂ ਪ੍ਰਸਤਾਵ ਠੁਕਰਾਇਆ ਗਿਆ? ਕਿਉਂਕਿ ਰਾਜਨੀਤੀ ਇੱਕ ਅਲੱਗ ਚੀਜ਼ ਹੈ, ਸਾਡੇ ਦੇਸ਼ ਦੇ ਲਈ ਮਾਣ ਦੀ ਗੱਲ ਹੈ, 500 ਸਾਲ ਬਾਅਦ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਤੇ ਕਿਉਂ ਲੱਗਦਾ ਹੈ ਵੀ ਹਾਈ ਕਮਾਂਡ ਵੱਲੋਂ ਕਿਉਂ ਫੈਸਲਾ ਲਿੱਤਾ ਗਿਆ ਇਹ, ਤੇ ਕੀ ਇਹ ਫੈਸਲਾ ਸਹੀ ਸੀਗਾ ਜਾਂ ਗਲਤ ਸੀਗਾ? ਕਾਂਗਰਸੀ ਪਰਿਵਾਰ ਹੋ ਤੇ 22 ਤਰੀਕ ਨੂੰ ਘਰ ਆਤਿਸ਼ਬਾਜ਼ੀ ਵੀ ਹੋਵੇਗੀ ਤੇ ਦੀਏ ਵੀ ਜਲਾਏ ਜਾਣਗੇ। ਤੁਸੀਂ ਇੱਕ ਹੋਰ ਗੱਲ ਵੀ ਕਹੀ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਦੀਵੇ ਵੀ ਵੰਡੂਗੇ, ਉਹ ਕੀ ਹੈ? 16 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਹੈ, ਕੀ ਤੁਸੀਂ ਸੀਨੀਅਰ ਆਗੂ ਹੋ ਕਾਂਗਰਸ ਤੋਂ, ਤੁਹਾਨੂੰ ਸੱਦਿਆ ਗਿਆ ਇਸ ਮੀਟਿੰਗ ਦੇ ਵਿੱਚ ਹਜੇ ਤੱਕ?
ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਵੀ 16 ਤਰੀਕ ਨੂੰ ਕੋਈ ਮੀਟਿੰਗ ਹੈ। ਔਰ ਜੇ ਕਹੂੰਗੇ 16 ਤਰੀਕ ਬਾਰੇ ਮੈਨੂੰ ਹਲੇ ਕੁਝ ਪਤਾ ਨਹੀਂ, ਨਾ ਮੈਨੂੰ ਕੋਈ ਨਿਯੋਤਾ ਹੈ, ਨਾ ਮੈਨੂੰ ਕੋਈ ਹਲੇ ਸੱਦਾ ਪੱਤਰ ਆਇਆ ਹੋਇਆ।
ਕਹਿੰਦੇ ਵੀ ਜਿਹੜਾ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੈ, ਉਹਨਾਂ ਵੱਲੋਂ ਸੁਨੇਹੇ ਲਾਏ ਜਾ ਰਹੇ ਹੈ। ਤੁਸੀਂ ਜਾਣਦੇ ਹੋ ਕੁਰਾਲੀ ਦਾ ਕਾਂਗਰਸੀ ਸ਼ਹਿਰੀ ਪ੍ਰਧਾਨ ਕੌਣ ਹੈ?
ਦੇਖੋ, ਕਾਂਗਰਸ ਪਾਰਟੀ ਦੇ ਸਾਰੇ ਪ੍ਰਧਾਨ ਮਿਲ ਕੇ ਹੋ ਸਕਦਾ ਹੈ ਸੁਨੇਹੇ ਲਾ ਰਹੇ ਹੋਣ, ਬਟ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਾਨੂੰ ਕੋਈ ਸੁਨੇਹਾ ਨਹੀਂ ਹੈ।
ਸ਼ਹਿਰੀ ਪ੍ਰਧਾਨ ਬਾਰੇ ਜਾਣਦੇ ਹੋ ਕੌਣ ਹੈ?
ਸ਼ਹਿਰੀ ਪ੍ਰਧਾਨ ਸਾਡਾ ਹੀ ਹੈ।
ਕੀ ਕਾਰਨ ਕੀ ਰਿਹਾ ਹੈ? ਕਿਉਂਕਿ ਤੁਹਾਡਾ ਇੱਕ ਵੱਡਾ ਵੋਟ ਬੈਂਕ ਹੈ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਤੁਹਾਡਾ ਆਪਣਾ ਰੁਤਬਾ ਹੈ, ਕਿਉਂ ਨਹੀਂ ਸੱਦਿਆ ਗਿਆ? ਕਿ ਤੁਹਾਡੇ ਨਾਲ ਕੋਈ ਘਟੀਆ ਰਾਜਨੀਤੀ ਹੋ ਰਹੀ ਹੈ?
ਕਾਂਗਰਸ, ਤੁਹਾਨੂੰ ਪਤਾ ਵੀ ਇੱਕ ਬੰਦਾ ਪਹਿਲਾਂ ਆਇਆ ਤਾਂ ਵੀ ਮੈਂ ਕਾਂਗਰਸ, ਮੇਰੇ ਕਰਕੇ ਹਲਕਾ ਚੱਲਦਾ, ਮੇਰੇ ਕਰਕੇ ਕਾਂਗਰਸ ਪਾਰਟੀ ਹੈ। ਅੱਜ ਉਹ ਪਤਾ ਵੀ ਨਹੀਂ ਕਿੱਥੇ ਹੈ, ਕਿੱਥੇ ਹੈ ਨਹੀਂ।
ਕਾਂਗਰਸ ਦੀ ਕਮੇਟੀ ਹੈ ਕੁਰਾਲੀ ਨਗਰ ਕੌਂਸਲ, ਤੇ ਨਗਰ ਕੌਂਸਲ ਦੇ ਵਿੱਚ ਤੁਸੀਂ ਮੰਨਦੇ ਹੋ ਕਿ ਭ੍ਰਸ਼ਟਾਚਾਰ ਹੈ ਜਾਂ ਨਹੀਂ ਹੈ, ਇਹ ਗੱਲ ਕਹਿ ਸਕਦੇ ਹੋ? ਸ਼ਹਿਰ ਦੇ ਹਾਲਾਤ ਕਿਵੇਂ ਹੈ? ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਦੇਖੋ ਸੀਵਰੇਜ ਦਾ ਬੁਰਾ ਹਾਲ ਹੈ, ਕਈ ਜਗ੍ਹਾ ਤੇ ਸੜਕਾਂ ਹੀ ਨਹੀਂ ਬਣੀਆਂ, ਕਈ ਜਗ੍ਹਾ ਤੇ ਗਲੀਆਂ ਦੇ ਵਿੱਚ 6-6 ਮਹੀਨੇ ਹੋ ਗਏ ਪਾਣੀ ਖੜਾ ਹੈ। ਲੱਗਦਾ ਹੈ ਕਿ ਤੁਹਾਡੇ ਜਿਹੜੇ ਕਾਂਗਰਸੀ ਅਹੁਦੇਦਾਰ ਹੈ ਜਾਂ ਐਮਸੀ ਜਾਂ ਕੌਂਸਲਰ ਹੈ, ਉਹਨਾਂ ਵੱਲੋਂ ਕੰਮ ਨਹੀਂ ਹੋ ਰਿਹਾ?
33 ਕਰੋੜ ਮੈਨੂੰ ਇਹ, ਮੈਂ ਬਾਰ-ਬਾਰ ਕਹਿ ਰਿਹਾ, ਇਸ ਬਾਰੇ ਮੈਨੂੰ ਹਲੇ ਕੋਈ ਨੌਲੇਜ ਹੈ ਨਹੀਂ।
ਨਵਜੋਤ ਸਿੰਘ ਸਿੱਧੂ ਸਾਹਿਬ ਵੱਲੋਂ ਅਲੱਗ-ਅਲੱਗ ਵੱਖਰੀਆਂ ਰੈਲੀਆਂ ਕੀਤੀਆਂ ਜਾ ਰਹੀਆਂ। ਤੁਹਾਡਾ ਵੀ ਨਵਜੋਤ ਸਿੰਘ ਸਿੱਧੂ ਜੀ ਨਾਲ ਕਾਫੀ ਪਿਆਰ ਹੈ ਤੇ ਪਿਛਲੇ ਦਿਨ ਤੁਸੀਂ ਵੀ ਨਵਜੋਤ ਸਿੰਘ ਸਿੱਧੂ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਸੀਗੀ। ਕੀ ਲੱਗਦਾ ਹੈ, ਉਹਨਾਂ ਦੀਆਂ ਅਲੱਗ ਰੈਲੀਆਂ ਕਰਨਾ ਜਾਇਜ਼ ਹੈ ਜਾਂ ਉਹ ਇੱਕ ਵਧੀਆ ਪਰਸਨ ਨੇ?
ਨਹੀਂ, ਉਹ ਇੱਕ ਬਹੁਤ ਹੀ ਵਧੀਆ ਪਰਸਨ ਹੈ, ਕਾਂਗਰਸ ਪਾਰਟੀ ਦੇ ਬਹੁਤ ਵਧੀਆ ਲੀਡਰ ਹੈ ਔਰ
ਕਾਂਗਰਸ ਵੱਲੋਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਨਿਯੋਤਾ ਠੁਕਰਾ ਦਿੱਤਾ ਗਿਆ ਹੈ, ਪਰ ਕੁਰਾਲੀ ਦੇ ਸੀਨੀਅਰ ਕਾਂਗਰਸੀ ਆਗੂ ਵੱਲੋਂ ਕਿਹਾ ਗਿਆ ਹੈ ਕਿ ਚਾਹੇ ਹਾਈ ਕਮਾਂਡ ਵੱਲੋਂ ਕੁਝ ਵੀ ਕਿਹਾ ਗਿਆ ਹੋਵੇ, ਪਰ ਉਹਨਾਂ ਦੇ ਦੋਸਤ ਮਿੱਤਰ ਅਯੋਧਿਆ ਜ਼ਰੂਰ ਜਾਣਗੇ, ਕਿਉਂਕਿ ਉਹ ਸ਼੍ਰੀ ਰਾਮ ਜੀ ਦੇ ਭਗਤ ਹਨ ਅਤੇ ਹਮੇਸ਼ਾ ਧਾਰਮਿਕ ਕੰਮਾਂ ਦੇ ਵਿੱਚ ਯੋਗਦਾਨ ਪਾਉਂਦੇ ਹਨ। ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਅਮਿਤ ਗੌਤਮ ਜੀ ਹੈ। ਅਮਿਤ ਗੌਤਮ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਈ ਕਮਾਨ ਵੱਲੋਂ ਠੁਕਰਾ ਦਿੱਤਾ ਗਿਆ ਹੈ ਤੇ ਤੁਸੀਂ ਕਹਿੰਦੇ ਹੋ ਵੀ ਜਾਣਾ ਚਾਹੀਦਾ ਹੈ।
ਇਹ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ ਜੀ। ਇਹ ਹਾਈ ਕਮਾਂਡ ਵੱਲੋਂ ਜੋ ਨਿਯੋਤਾ ਠੁਕਰਾਇਆ ਗਿਆ ਜਾਂ ਅਸਵੀਕਾਰ ਕਰਿਆ ਗਿਆ, ਉਹ ਉਹਨਾਂ ਦੀ ਆਪਣੀ ਰਾਏ ਹੈ, ਬਟ ਅਸੀਂ ਕੁਰਾਲੀ ਸ਼ਹਿਰ ਦੇ ਵਿੱਚ ਇਹ 20 ਤਰੀਕ ਨੂੰ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿਸਤਾਰ ਲਈ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਪੂਰੇ ਸ਼ਹਿਰ 'ਚ ਔਰ ਪੂਰੇ ਇਹ ਕਲੱਬਾਂ ਵੱਲੋਂ ਔਰ ਪੂਰੀ ਸਭਾਵਾਂ ਵੱਲੋਂ ਜਿਹੜੀ ਕੁਰਾਲੀ ਦੀ ਧਾਰਮਿਕ ਸਭਾ ਹੈਗੇ ਆ ਸਥਾਨ ਹੈ, ਉਹ ਸਾਰੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢ ਰਹੇ ਹੈ ਸ਼ਹਿਰ ਵਿੱਚ। ਔਰ ਅਸੀਂ ਸਾਰਿਆਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਆਓ ਤੇ ਸਾਡੀ ਸ਼ੋਭਾ ਯਾਤਰਾ ਦਾ ਮਾਣ ਵਧਾਓ। ਇਹਦੇ ਵਿੱਚ ਕੋਈ ਵੀ ਪਾਰਟੀਬਾਜ਼ੀ ਨਹੀਂ। ਸਭ ਤੋਂ ਪਹਿਲਾਂ ਸਾਨੂੰ ਫਖਰ ਹੋਣਾ ਚਾਹੀਦਾ ਵੀ ਅਸੀਂ ਹਿੰਦੂ ਹਾਂ ਔਰ ਆਪਣੇ ਧਰਮ ਨੂੰ ਉੱਪਰ ਚੱਕਣ ਵਾਸਤੇ ਸਾਨੂੰ ਹਰ ਕਦਮ ਤੇ ਆਪਣੇ ਰਿਸ਼ੀ ਮੁਨੀਆਂ ਦਾ ਔਰ ਸਾਡੇ ਪ੍ਰਭੂ ਰਾਮ ਦਾ ਗੁਣਗਾਨ ਕਰਨਾ ਚਾਹੀਦਾ ਤੇ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ।
ਗੌਤਮ ਸਾਹਿਬ, ਕੀ ਲੱਗਦਾ ਹੈ, ਹਾਈ ਕਮਾਂਡ ਵੱਲੋਂ ਕਿਉਂ ਪ੍ਰਸਤਾਵ ਠੁਕਰਾਇਆ ਗਿਆ? ਕਿਉਂਕਿ ਰਾਜਨੀਤੀ ਇੱਕ ਅਲੱਗ ਚੀਜ਼ ਹੈ, ਸਾਡੇ ਦੇਸ਼ ਦੇ ਲਈ ਮਾਣ ਦੀ ਗੱਲ ਹੈ, 500 ਸਾਲ ਬਾਅਦ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਤੇ ਕਿਉਂ ਲੱਗਦਾ ਹੈ ਵੀ ਹਾਈ ਕਮਾਂਡ ਵੱਲੋਂ ਕਿਉਂ ਫੈਸਲਾ ਲਿੱਤਾ ਗਿਆ ਇਹ, ਤੇ ਕੀ ਇਹ ਫੈਸਲਾ ਸਹੀ ਸੀਗਾ ਜਾਂ ਗਲਤ ਸੀਗਾ?
ਦੇਖੋ, ਇਹ ਪਾਰਟੀਆਂ ਦਾ ਆਪਣਾ ਫੈਸਲਾ ਹੈ, ਸਹੀ ਗਲਤ ਉਹਨਾਂ ਨੇ ਦੇਖਣਾ ਹੈ, ਕਿਉਂਕਿ ਉਹਨਾਂ ਦੇ ਬਹੁਤ ਵਿਚਾਰ ਉੱਚ ਹੈ ਔਰ ਉਹਨਾਂ ਦੇ ਕੋਲ ਬਹੁਤ ਸਾਧਨ ਹੈ ਕਿ ਉਹ ਕਿਸ ਹਿਸਾਬ ਨਾਲ ਡਿਸੀਜਨ ਲੈਂਦੇ ਹੈ। ਅਸੀਂ ਛੋਟੇ ਸ਼ਹਿਰ 'ਚ ਰਹਿ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹਦੇ ਮਾ ਕੋਈ ਵੀ ਪਾਰਟੀਬਾਜ਼ੀ ਜਾਂ ਕੋਈ ਧਾਰਮਿਕ ਇਹ ਆਪਸ ਮਾ ਨਾ ਝਗੜੇ ਜਾਂ ਆਪਸ ਦੇ ਵਿੱਚ ਨਾ ਉਲਝੇ, ਸਿਰਫ ਇੱਕ ਦੂਏ ਨਾਲ ਪਿਆਰ ਨਾਲ ਰਹਿਣ। ਤਾਂ ਕਰਕੇ ਅਸੀਂ ਇਹ ਫੈਸਲਾ ਕਰਿਆ ਵੀ ਸਾਰੇ ਧਰਮ, ਸਾਰੀਆਂ ਸਭਾਵਾਂ, ਸਾਰੇ ਕਲੱਬ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢੂਗੇ ਔਰ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਕਰੂੰਗੇ।
ਕੀ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਤੁਸੀਂ ਕਾਂਗਰਸੀ ਪਰਿਵਾਰ ਹੋ ਤੇ 22 ਤਰੀਕ ਨੂੰ ਘਰ ਆਤਿਸ਼ਬਾਜ਼ੀ ਵੀ ਹੋਵੇਗੀ ਤੇ ਦੀਏ ਵੀ ਜਲਾਏ ਜਾਣਗੇ? ਤੁਸੀਂ ਇੱਕ ਹੋਰ ਗੱਲ ਵੀ ਕਹੀ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਦੀਵੇ ਵੀ ਵੰਡੂਗੇ, ਉਹ ਕੀ ਹੈ?
ਜੀ, ਅਸੀਂ 22 ਤਰੀਕ ਨੂੰ ਅਸੀਂ ਇਹ ਹਰੇਕ ਮੰਦਿਰ ਦੇ ਵਿੱਚ ਦੀਵੇ ਜਗਾਉਂਗੇ ਜਾ ਕੇ ਔਰ ਅਯੋਧਿਆ 'ਚ ਵੀ ਅਸੀਂ ਕੋਸ਼ਿਸ਼ ਕਰੂੰਗੇ ਵੀ ਮੈਂ ਨਾ ਜਾ ਸਕਿਆ ਤਾਂ ਮੇਰਾ ਕੋਈ ਵੀ ਮਿੱਤਰ, ਮੇਰਾ ਪਿਆਰਾ ਉੱਥੇ ਅਯੋਧਿਆ 'ਚ ਸਾਡੇ ਵੱਲ ਤੋਂ ਜਾਊਗਾ ਜ਼ਰੂਰ।
ਗੌਤਮ ਸਾਹਿਬ, ਇੱਕ ਵੱਡਾ ਮੁੱਦਾ ਹੈ ਕੁਰਾਲੀ ਦੇ ਵਿੱਚ, ਇੱਕ 16 ਤਰੀਕ ਨੂੰ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਤੇ ਕਿਉਂਕਿ ਹਾਈ ਕਮਾਂਡ ਦੇ ਵਿੱਚ ਇਸ ਵਕਤ ਕਾਂਗਰਸ ਦੀ ਕਲੇਸ਼ ਬਹੁਤ ਹੈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਜੀ ਦਾ ਧੜਾ ਹੋਵੇ, ਚਾਹੇ ਉਹ ਰਾਜਾ ਵੜਿੰਗ ਜੀ ਦਾ ਧੜਾ ਹੋਵੇ, ਚਾਹੇ ਉਹ ਬਾਜਵਾ ਜੀ ਦਾ ਧੜਾ ਹੋਵੇ, ਚਾਹੇ ਉਹ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਦਾ ਧੜਾ ਹੋਵੇ, ਤੇ ਇੱਕ 16 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਹੈ। ਕੀ ਤੁਸੀਂ ਸੀਨੀਅਰ ਆਗੂ ਹੋ ਕਾਂਗਰਸ ਤੋਂ, ਤੁਹਾਨੂੰ ਸੱਦਿਆ ਗਿਆ ਇਸ ਮੀਟਿੰਗ ਦੇ ਵਿੱਚ ਹਜੇ ਤੱਕ?
ਮੈਨੂੰ ਹਾਲੇ ਤੱਕ ਕੋਈ ਪਤਾ ਨਹੀਂ ਵੀ 16 ਤਰੀਕ ਨੂੰ ਕੋਈ ਮੀਟਿੰਗ ਹੈ। ਇਹ ਹੋ ਸਕਦਾ ਕਿਸੇ ਨੇ ਪਰਸਨਲ ਆਪਣਾ ਪ੍ਰੋਗਰਾਮ ਰੱਖਿਆ ਹੋਵੇ ਤਾਂ 16 ਤਰੀਕ ਦੀ ਮੀਟਿੰਗ ਹੋ ਸਕਦੀ ਹੈ, ਕਿਉਂਕਿ ਕਾਂਗਰਸ ਪਾਰਟੀ ਬਹੁਤ ਬੜੀ ਹੈ, ਹਰੇਕ ਬੰਦੇ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਹੈ। ਇਹਦੇ 'ਚ ਮੈਂ ਨਾ ਕਿਸੇ ਨੂੰ ਰੋਕ ਸਕਦਾ, ਨਾ ਮੈਂ ਕਿਸੇ ਨੂੰ ਕਹਿ ਸਕਦਾ, ਬਟ ਜਿਸ ਪਰਿਵਾਰ ਨਾਲ ਅਸੀਂ ਸੰਬੰਧ ਰੱਖਦੇ ਹਾਂ, ਸਾਡੇ ਤਾਇਆ ਜੀ ਨੇ ਸਾਨੂੰ ਹਮੇਸ਼ਾ ਸਿਖਾਇਆ ਕਿ ਮੈਂ ਨਾਲੋਂ ਵੱਡਾ ਸਾਡਾ ਹੁੰਦਾ, ਕਿ ਕੋਈ ਸਾਡੀ ਕਾਂਗਰਸ, ਸਾਡਾ ਸ਼ਹਿਰ, ਸਾਡਾ ਪਰਿਵਾਰ, ਤਾਂ ਉਹਦੇ ਵਿੱਚ ਮੈਂ ਦੀ ਕੋਈ ਗੁੰਜਾਇਸ਼ ਹੁੰਦੀ ਨਹੀਂ, ਕਿਉਂਕਿ ਮੈਂ ਬਹੁਤ ਛੋਟੀ ਹੁੰਦੀ ਹੈ ਔਰ ਅਸੀਂ ਹਮੇਸ਼ਾ ਸਾਡੇ 'ਚ ਵਿਸ਼ਵਾਸ ਕਰਦੇ ਹਾਂ। ਔਰ ਜੇ ਕਹੂੰਗੇ 16 ਤਰੀਕ ਬਾਰੇ ਮੈਨੂੰ ਹਲੇ ਕੁਝ ਪਤਾ ਨਹੀਂ, ਨਾ ਮੈਨੂੰ ਕੋਈ ਨਿਯੋਤਾ, ਨਾ ਮੈਨੂੰ ਕੋਈ ਹਲੇ ਸੱਦਾ ਪੱਤਰ ਆਇਆ ਹੋਇਆ।
ਕਹਿੰਦੇ ਵੀ ਜਿਹੜਾ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੈ, ਉਹਨਾਂ ਵੱਲੋਂ ਸੁਨੇਹੇ ਲਾਏ ਜਾ ਰਹੇ ਹੈ। ਤੁਸੀਂ ਜਾਣਦੇ ਹੋ ਕੁਰਾਲੀ ਦਾ ਕਾਂਗਰਸੀ ਸ਼ਹਿਰੀ ਪ੍ਰਧਾਨ ਕੌਣ ਹੈ?
ਦੇਖੋ, ਕਾਂਗਰਸ ਪਾਰਟੀ ਦੇ ਸਾਰੇ ਪ੍ਰਧਾਨ ਮਿਲ ਕੇ ਹੋ ਸਕਦਾ ਸੁਨੇਹੇ ਲਾ ਰਹੇ ਹਾਂ, ਬਟ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਾਨੂੰ ਕੋਈ ਸੁਨੇਹਾ ਨਹੀਂ ਹੈ। ਔਰ ਮੈਂ ਵੀ ਪਰਸਨਲ ਤੌਰ ਤੇ ਪਿੰਡਾਂ 'ਚ ਜਾਂਦਾ, ਅਸੀਂ ਆਪਣੀਆਂ ਮੀਟਿੰਗਾਂ ਕਰਦੇ ਹਾਂ, ਉਹ ਮੇਰਾ ਪਰਸਨਲ ਪ੍ਰੋਗਰਾਮ ਹੈ। ਔਰ ਜੇ ਹੁਣ ਕਿਸੇ ਨੇ ਪਰਸਨਲ ਆਪਣਾ ਰੋਸ ਧਰਨਾ ਕਰ ਰਿਹਾ ਜਾਂ ਕੋਈ ਵੀ ਪ੍ਰੋਗਰਾਮ ਕਰ ਰਿਹਾ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਨਹੀਂ।
ਸ਼ਹਿਰੀ ਪ੍ਰਧਾਨ ਬਾਰੇ ਜਾਣਦੇ ਹੋ ਕੌਣ ਹੈ?
ਸ਼ਹਿਰੀ ਪ੍ਰਧਾਨ ਸਾਡਾ ਹੀ ਹੈ, ਸਾਡੇ ਵਿੱਚ ਤੇ ਹੀ ਹੈ, ਕਿਉਂਕਿ ਕਾਂਗਰਸ ਪਾਰਟੀ ਦਾ ਹਰ ਪ੍ਰਧਾਨ ਮੇਰਾ ਹੈ। ਔਰ ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਵੀ ਕੋਈ ਪ੍ਰਧਾਨ ਹੋਵੇ ਜਾਂ ਕੋਈ ਜ਼ਿਲ੍ਹਾ ਪ੍ਰਧਾਨ ਹੋਵੇ ਜਾਂ ਕੋਈ ਪ੍ਰਦੇਸ਼ ਪ੍ਰਧਾਨ ਹੋਵੇ, ਉਹ ਸਾਡੇ ਸਾਰੇ ਆਪਣੇ ਹੈ, ਇਹ ਸਾਰੇ ਆਪਣੇ ਹੀ ਹੈ।
ਫਿਰ ਕੀ ਕਾਰਨ ਕੀ ਰਿਹਾ ਹੈ? ਕਿਉਂਕਿ ਤੁਹਾਡਾ ਇੱਕ ਵੱਡਾ ਵੋਟ ਬੈਂਕ ਹੈ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਤੁਹਾਡਾ ਆਪਣਾ ਰੁਤਬਾ ਹੈ, ਕਿਉਂ ਨਹੀਂ ਸੱਦਿਆ ਗਿਆ? ਕਿ ਤੁਹਾਡੇ ਨਾਲ ਕੋਈ ਘਟੀਆ ਰਾਜਨੀਤੀ ਹੋ ਰਹੀ ਹੈ?
ਰਾਜਨੀਤੀ ਤਾਂ ਬਹੁਤ ਛੋਟੀ ਜਿਹੀ ਗੱਲ ਹੁੰਦੀ ਹੈ, ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਮੇਰੀ ਨਾਲੋਂ ਵੱਡਾ ਸਾਡਾ ਹੁੰਦਾ, ਸਾਡੀ ਕਾਂਗਰਸ ਹੈ। ਔਰ ਜੇ ਕਹੂਗਾ ਕੋਈ ਕਹਿ ਰਿਹਾ ਵੀ ਮੇਰੀ ਕਾਂਗਰਸ, ਤਾਂ ਤੁਹਾਨੂੰ ਪਤਾ ਵੀ ਇੱਕ ਬੰਦਾ ਪਹਿਲਾਂ ਆਇਆ ਤਾਂ ਵੀ ਮੈਂ ਕਾਂਗਰਸ, ਮੇਰੇ ਕਰਕੇ ਹਲਕਾ ਚੱਲਦਾ, ਮੇਰੇ ਕਰਕੇ ਕਾਂਗਰਸ ਪਾਰਟੀ ਹੈ। ਅੱਜ ਉਹ ਪਤਾ ਵੀ ਨਹੀਂ ਕਿੱਥੇ ਹੈ, ਕਿੱਥੇ ਹੈ ਨਹੀਂ। ਤਾਂ ਮੈਂ ਨਾਲ ਹਮੇਸ਼ਾ ਸਾਡਾ ਹੁੰਦਾ, ਕੋਈ ਦਵੇਸ਼ ਮੈਨੂੰ ਪਤਾ ਨਹੀਂ। ਜੇ ਮੇਰੇ ਨਾਲ ਕੋਈ ਕਰ ਵੀ ਰਿਹਾ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਦਵੇਸ਼ ਨਾਲ ਮੈਨੂੰ ਕੁਝ ਸਿੱਖਣ ਨੂੰ ਮਿਲੂਗਾ, ਇਹ ਮੇਰਾ ਕੋਈ ਨੁਕਸਾਨ ਨਹੀਂ ਹੋਊਗਾ।
ਕਾਂਗਰਸ ਦੀ ਕਮੇਟੀ ਹੈ ਕੁਰਾਲੀ ਦੀ ਨਗਰ ਕੌਂਸਲ, ਤੇ ਨਗਰ ਕੌਂਸਲ ਦੇ ਵਿੱਚ ਤੁਸੀਂ ਮੰਨਦੇ ਹੋ ਕਿ ਭ੍ਰਸ਼ਟਾਚਾਰ ਹੈ ਜਾਂ ਨਹੀਂ ਹੈ, ਇਹ ਗੱਲ ਕਹਿ ਸਕਦੇ ਹੋ?
ਇਹਦੇ ਬਾਰੇ ਹਲੇ ਕਹਿਣਾ ਹਲੇ ਜਲਦਬਾਜ਼ੀ ਹੋਊਗੀ, ਕਿਉਂਕਿ ਅਸੀਂ ਹਲੇ ਪਤਾ ਕਰ ਰਹੇ ਹਾਂ ਵੀ ਕਿਆ ਹੋ ਰਿਹਾ, ਕਿਉਂਕਿ ਕੰਮ, ਹਾਂ ਇਹ ਜ਼ਰੂਰ ਹੈ ਵੀ ਕੰਮ ਬੜੇ ਸਲੋ ਚੱਲ ਰਹੇ ਹੈ। ਇਹ ਨਹੀਂ ਪਤਾ ਵੀ ਹੁਣ ਸਰਕਾਰ ਕਰ ਰਹੀ ਹੈ, ਮਿਊਨਿਸਪੈਲਿਟੀ ਕਰ ਰਹੀ ਹੈ, ਇਹਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ।
ਗੌਤਮ ਸਾਹਿਬ, ਸ਼ਹਿਰ ਦੇ ਹਾਲਾਤ ਕਿਵੇਂ ਹੈ? ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਦੇਖੋ ਸੀਵਰੇਜ ਦਾ ਬੁਰਾ ਹਾਲ ਹੈ, ਕਈ ਜਗ੍ਹਾ ਤੇ ਸੜਕਾਂ ਹੀ ਨਹੀਂ ਬਣੀਆਂ, ਕਈ ਜਗ੍ਹਾ ਤੇ ਗਲੀਆਂ ਦੇ ਵਿੱਚ 6-6 ਮਹੀਨੇ ਹੋ ਗਏ ਪਾਣੀ ਖੜਾ ਹੈ। ਲੱਗਦਾ ਹੈ ਕਿ ਤੁਹਾਡੇ ਜਿਹੜੇ ਕਾਂਗਰਸੀ ਅਹੁਦੇਦਾਰ ਹੈ ਜਾਂ ਐਮਸੀ ਜਾਂ ਕੌਂਸਲਰ ਹੈ, ਉਹਨਾਂ ਵੱਲੋਂ ਕੰਮ ਨਹੀਂ ਹੋ ਰਿਹਾ?
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਕਈ ਵਾਰੀ ਕੰਮ ਸਲੋ ਹੁੰਦੇ ਆ। ਇਹਦੇ 'ਚ ਆਪਾਂ ਕਿਸੇ ਨੂੰ ਹਲੇ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਹਲੇ ਕਾਰਨਾਂ ਦਾ ਪਤਾ ਕਰਨਾ ਪੈਂਦਾ। ਕਈ ਹੋ ਸਕਦਾ ਇਸ ਮਿਊਨਿਸਪੈਲਿਟੀ ਕੋਲ ਫੰਡ ਨਾ ਹੋਵੇ ਜਾਂ ਸਰਕਾਰ ਦਾ ਕੋਈ ਦਬਾਅ ਹੋਵੇ। ਇਹਦੇ 'ਚ ਆਪਾਂ ਕੋਈ ਜਲਦਬਾਜ਼ੀ ਨਹੀਂ ਕਰ ਸਕਦੇ ਹਲੇ, ਮੇਰੇ ਖਿਆਲ ਨਾਲ ਕਰਨਾ ਹੀ ਨਹੀਂ ਵੀ ਨਹੀਂ ਚਾਹੀਦੀ।
ਤੁਸੀਂ ਫੰਡਾਂ ਦੀ ਗੱਲ ਕਰੀ ਹੈ, 16 ਕਰੋੜ ਰੁਪਈਆ ਪਿਛਲੇ ਸਾਲ ਖਰਚਿਆ ਤੇ ਇਸ ਸਾਲ ਦਾ 17 ਕਰੋੜ ਰੁਪਏ ਦੇ ਕਰੀਬ ਦਾ ਐਸਟੀਮੇਟ ਰੱਖਿਆ ਗਿਆ ਸੀ, ਸ਼ਾਇਦ ਉਹ ਲੱਗ ਵੀ ਗਏ ਹੋਣੇ। ਮੰਨ ਲਓ 16 ਕਰੋੜ ਇੱਕ ਹੋ ਗਿਆ, 17 ਕਰੋੜ ਇੱਕ ਲਾ ਲਓ ਤੇ 33 ਕਰੋੜ ਦੇ ਕਰੀਬ ਪਿਛਲੇ 2-2.5 ਸਾਲਾਂ 'ਚ ਲੱਗ ਲਿਆ। ਜੇ ਜਿਸ ਤਰ੍ਹਾਂ ਉਹਨਾਂ ਨੇ ਮਤੇ ਪਾਏ ਆ, ਉਹ ਹਿਸਾਬ ਦੇ ਨਾਲ ਲੱਗਦਾ ਵੀ ਸ਼ਹਿਰ 'ਚ 33 ਕਰੋੜ ਰੁਪਏ ਦੇ ਨਾਲ ਕੰਮ ਹੋਏ ਆ?
33 ਕਰੋੜ ਮੈਨੂੰ ਇਹ ਮੈਂ ਬਾਰ-ਬਾਰ ਕਹਿ ਰਿਹਾ, ਇਸ ਬਾਰੇ ਮੈਨੂੰ ਹਲੇ ਕੋਈ ਨੌਲੇਜ ਹੈ ਨਹੀਂ। ਮੇਬੀ ਸ਼ਾਇਦ ਹੋ ਸਕਦਾ ਕੰਮ ਸਲੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ।
33 ਕਰੋੜ ਦੇ ਕੰਮ ਹੋਏ ਹੋ ਸਕਦੇ ਜਾਂ ਨਹੀਂ ਹੋ ਸਕਦੇ, ਇਹਨਾਂ 'ਚ ਕਲੀਅਰ ਕਰ ਦਿਓ। ਸਲੋ ਤਾਂ ਪਤਾ ਹੈ ਵੀ ਕਛੂਆ ਚਾਲ ਨਾਲ ਕੰਮ ਹੋ ਰਹੇ ਹੈ, ਕੋਈ ਨਗਰ ਕੌਂਸਲ 'ਚ ਬੈਠਦਾ ਨਹੀਂ, ਜਿਹੜੇ ਜ਼ਿਆਦਾਤਰ ਲੋਕ ਹੈ ਅਹੁਦੇਦਾਰ ਹੈ, ਤੇ ਕੰਮ ਦੀ ਦੱਸ ਦਿਓ ਵੀ 33 ਕਰੋੜ ਲੱਗਦਾ ਵੀ ਇੱਥੇ ਲੱਗੇ ਹੋਣੇ?
ਨਹੀਂ, ਮੈਨੂੰ ਹਲੇ ਬਜਟ ਦਾ ਹੀ ਨਹੀਂ ਪਤਾ ਵੀ 33 ਕਰੋੜ ਦਾ ਬਜਟ ਪਾਸ ਹੋਇਆ ਕਿ ਨਹੀਂ ਹੋਇਆ ਇਹ, ਔਰ ਹਾਲੇ ਮੈਨੂੰ ਇਹ ਚੀਜ਼ਾਂ ਬਾਰੇ ਨੌਲੇਜ ਹੈ ਨਹੀਂ। ਹਾਂ, ਜੇ ਮੈਨੂੰ ਨੌਲੇਜ ਹੋਊਗੀ, ਮੈਂ ਤੁਹਾਨੂੰ ਜ਼ਰੂਰ ਬੁਲਾਊਂਗਾ, ਤੁਹਾਨੂੰ ਜ਼ਰੂਰ ਦੱਸੂੰਗਾ ਵੀ ਇਹਦੇ 'ਚ ਕਿਆ ਹੋਇਆ, ਕਿਆ ਨਹੀਂ। ਬਟ ਹਾਲੇ ਸਾਰੇ ਸ਼ਹਿਰ ਨੂੰ ਆਹੀ ਮੇਰੀ ਬੇਨਤੀ ਹੈ ਕਿ 20 ਤਰੀਕ ਨੂੰ ਸਾਰੇ ਜਣੇ ਇਕੱਠੇ ਹੋ ਕੇ ਪ੍ਰਭੂ ਸ਼੍ਰੀ ਰਾਮ ਵਾਸਤੇ ਜੋ ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ, ਉਹਦੇ 'ਚ ਵੱਧ ਤੋਂ ਵੱਧ ਹਿੱਸਾ ਪਾਓ। ਕੋਈ ਰਾਜਨੀਤੀ ਨਾ ਹੋਵੇ, ਕੋਈ ਵੀ ਸੰਗਠਨ ਤੇਰਾ ਮੇਰਾ ਨਾ ਹੋਵੇ, ਸਾਰੇ ਇਕੱਠੇ ਹੋ ਕੇ ਸਾਡੇ ਸ਼ਹਿਰ ਦਾ ਮਾਣ ਵਧਾਈਏ ਔਰ ਕੋਸ਼ਿਸ਼ ਕਰੀਏ ਵੀ 22 ਤਰੀਕ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਇਹ ਤਿਉਹਾਰ ਮਨਾਈਏ।
ਅਮਿਤ ਜੀ, ਆਖਰੀ ਸਵਾਲ ਹੈ, ਨਵਜੋਤ ਸਿੰਘ ਸਿੱਧੂ ਸਾਹਿਬ ਵੱਲੋਂ ਅਲੱਗ-ਅਲੱਗ ਵੱਖਰੀਆਂ ਰੈਲੀਆਂ ਕੀਤੀਆਂ ਜਾ ਰਹੀਆਂ, ਤੁਹਾਡਾ ਵੀ ਨਵਜੋਤ ਸਿੰਘ ਸਿੱਧੂ ਜੀ ਨਾਲ ਕਾਫੀ ਪਿਆਰ ਹੈ ਤੇ ਪਿਛਲੇ ਦਿਨ ਤੁਸੀਂ ਵੀ ਨਵਜੋਤ ਸਿੰਘ ਸਿੱਧੂ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਸੀਗੀ। ਕੀ ਲੱਗਦਾ, ਉਹਨਾਂ ਦੀਆਂ ਅਲੱਗ ਰੈਲੀਆਂ ਕਰਨਾ ਜਾਇਜ਼ ਹੈ ਜਾਂ ਉਹ ਇੱਕ ਵਧੀਆ ਪਰਸਨ ਨੇ?
ਨਹੀਂ, ਉਹ ਇੱਕ ਬਹੁਤ ਹੀ ਵਧੀਆ ਪਰਸਨ ਹੈ, ਕਾਂਗਰਸ ਪਾਰਟੀ ਦੇ ਬਹੁਤ ਵਧੀਆ ਲੀਡਰ ਹੈ ਔਰ ਉਹਨਾਂ ਦੀ ਸੋਚਣੀ ਬਹੁਤ ਯਾਨੀ ਕਿ ਸਾਡੇ ਨਾਲ ਮੈਚ ਕਰਦੀ ਹੈ। ਉਹ ਕਹਿੰਦੇ ਵੀ ਸਾਡੀ ਕਾਂਗਰਸ ਹੈ, ਇਕੱਲੀ ਮੇਰੀ ਕਾਂਗਰਸ ਨਹੀਂ, ਯਾਨੀ ਸਾਡੀ ਕਹਿਣਾ ਸਿੱਖੋ, ਮੇਰੀ ਨੂੰ ਛੱਡ ਦਿਓ। ਇਹਦੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਕਾਂਗਰਸੀ ਹੀ ਸਾਡੀ ਕਰੇ। ਜੇ ਅਸੀਂ ਮੈਂ ਦੇ ਵਿੱਚ ਫਸੂਗੇ ਤਾਂ ਮੈਂ ਬਹੁਤ ਛੋਟੀ ਹੋ ਜਾਂਦੀ ਹੈ ਔਰ ਮੈਂ ਹਮੇਸ਼ਾ ਨੁਕਸਾਨ ਕਰਦੀ ਹੈ, ਕਿਉਂਕਿ ਹੁਣ ਅਸੀਂ ਸ਼੍ਰੀ ਰਾਮ ਬਾਰੇ ਗੱਲ ਕਰ ਸਕਦੇ ਹਾਂ, ਕਿਉਂਕਿ ਰਾਵਣ ਸਾਡੇ ਬ੍ਰਾਹਮਣ ਚੋਂ ਤਾਂ ਉਹ ਵੀ ਚਾਰੇ ਗ੍ਰੰਥਾਂ ਦਾ, ਵੇਦਾਂ ਦਾ ਗਿਆਨੀ ਸੀਗਾ, ਬਟ ਜਦ ਉਹਦੇ 'ਚ ਮੈਂ ਆ ਗਈ, ਉਹ ਮੈਂ ਖਤਮ ਹੋ ਜਾਂਦੀ ਹੈ। ਤੋ ਇਸ ਕਰਕੇ ਸਾਰਿਆਂ ਨੂੰ ਮੈਂ ਛੱਡਣੀ ਚਾਹੀਦੀ ਹੈ। ਸਾਡਾ ਕਹਿਣਾ ਸਿੱਖੋ, ਸਾਡੀ ਕਾਂਗਰਸ, ਸਾਡਾ ਸ਼ਹਿਰ, ਸਾਡਾ ਭਾਈਚਾਰਾ, ਉਹ ਸਭ ਤੋਂ ਉੱਪਰ ਹੈ। ਜੇ ਮੈਂ 'ਚ ਫਸ ਜੂਗੇ ਤਾਂ ਉਹ ਬਹੁਤ ਛੋਟਾ ਰਹਿ ਜਾਣਾ ਫਿਰ।
ਇਹ ਸਨ ਸੀਨੀਅਰ ਕਾਂਗਰਸੀ ਆਗੂ ਅਮਿਤ ਗੌਤਮ ਤੇ ਅਯੋਧਿਆ ਦੇ ਵਿੱਚ ਜੋ ਪ੍ਰੋਗਰਾਮ ਹੋ ਰਿਹਾ ਹੈ, ਚਾਹੇ ਹਾਈ ਕਮਾਂਡ ਵੱਲੋਂ ਫੈਸਲਾ ਕੀਤਾ ਗਿਆ ਹੋਵੇ ਵੀ ਉਹ ਨਹੀਂ ਜਾਣਗੇ, ਤੇ ਅਮਿਤ ਗੌਤਮ ਦਾ ਕਹਿਣਾ ਹੈ ਵੀ ਉਹ ਕੁਰਾਲੀ ਦੇ ਵਿੱਚ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਹਨ ਅਤੇ ਉਹ ਹਰ ਇੱਕ ਤਰ੍ਹਾਂ ਦਾ ਜੋ ਵੀ ਹਾਈ ਕਮਾਂਡ ਕਹਿੰਦੀ ਹੈ, ਉਸ ਤੋਂ ਉਲਟ ਜਾ ਕੇ ਆਪਣਾ ਧਰਮ ਨਿਭਾਉਣਗੇ ਅਤੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਇੱਥੇ ਕੁਰਾਲੀ ਦੇ ਵਿੱਚ ਦੀਏ ਵੀ ਚਲਾਣਗੇ ਅਤੇ ਵੱਖ-ਵੱਖ ਮੰਦਰਾਂ ਦੇ ਵਿੱਚ ਜਾ ਕੇ ਪੂਜਾ ਪਾਠ ਵੀ ਕਰਨਗੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ, ਜੋ ਅਮਿਤ ਗੌਤਮ ਨੇ ਕਿਹਾ ਉਹ ਸਹੀ ਹੈ ਕਿ ਨਹੀਂ, ਕਿਉਂਕਿ 500 ਸਾਲ ਬਾਅਦ ਸ਼੍ਰੀ ਰਾਮਚੰਦਰ ਜੀ ਦਾ ਅਯੋਧਿਆ ਦੇ ਵਿੱਚ ਅਯੋਧਿਆ ਦੇ ਵਿੱਚ ਪੁੱਜ ਰਹੇ ਨੇ ਤੇ ਇਸ ਮੌਕੇ ਜ਼ਰੂਰ ਹਰ ਇੱਕ ਇਨਸਾਨ ਨੂੰ ਦੀਵੇ ਜਲਾਣੇ ਚਾਹੀਦੇ ਹਨ ਅਤੇ ਘਰਾਂ ਤੇ ਲੜੀਆਂ ਲਗਾ ਕੇ ਦੀਵਾਲੀ ਮਨਾਉਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।